ਨਗਰ ਕੌਂਸਲ ਹੈ, ਜਿੱਥੇ ਤੁਸੀਂ ਦੇਖੋਗੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਆ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗੱਡੀ ਤਾਂ ਤੁਸੀਂ ਬੜੀ ਵਾਰ ਦੇਖੀ ਹੋਣੀ ਹੈ, ਲੇਕਿਨ ਅਸੀਂ ਇਹ ਗੱਡੀ ਨੂੰ ਇਸ ਕਰਕੇ ਦਿਖਾ ਰਹੇ ਹਾਂ ਕਿ ਅੱਜ ਚੋਰ ਨੇ ਪਿੱਛੋਂ ਇਹਦਾ ਸਾਰਾ ਸਮਾਨ ਖੋਲ੍ਹ ਲਿੱਤਾ ਸੀ, ਜੋ ਕਿ ਇਹਨਾਂ ਨੇ ਚੋਰ ਵੀ ਫੜਿਆ ਹੋਇਆ ਹੈ ਤੇ ਚੋਰ ਵੀ ਦਿਖਾਣੇ ਆ ਤੁਹਾਨੂੰ। ਚੋਰ ਨੇ ਜਿੰਨਾ ਇੱਥੇ ਦਾ ਪਿੱਤਲ ਦਾ ਸਮਾਨ ਸੀ, ਸਾਰਾ ਖੋਲ੍ਹ ਲਿੱਤਾ ਸੀ। ਜੇ ਇਹਨਾਂ ਨੂੰ ਕੋਈ ਫੋਨ ਮਾਰਦਾ ਕਿ ਸਾਡੇ ਇੱਥੇ ਅੱਗ ਲੱਗੀ ਏ, ਜੇ ਇਹ ਪਹੁੰਚਦੇ ਉੱਥੇ, ਗੱਡੀ ਪਹੁੰਚਦੀ ਤੇ ਇਹਨਾਂ ਨੇ ਦੇਖਣਾ ਸੀ ਪਿੱਛੇ ਕੋਈ ਸਮਾਨ ਹੀ ਨਹੀਂ। ਇਹਨਾਂ ਨੇ ਪਾਣੀ ਪੂਣੀ ਜਿੱਥੋਂ ਭਰਦੇ ਨੇ, ਜਿੰਨਾ ਪਿੱਤਲ ਦਾ ਸਮਾਨ ਚੋਰ ਨੇ ਸਾਰਾ ਖੋਲ੍ਹ ਲਿੱਤਾ ਸੀ। ਚੋਰ ਨੂੰ ਤੁਹਾਨੂੰ ਦਿਖਾਣ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live 18 News ਦੀ ਟੀਮ ਪਹੁੰਚੀ ਇੱਥੇ ਨਗਰ ਕੌਂਸਲ ਹੈ, ਜਿੱਥੇ ਤੁਸੀਂ ਦੇਖੋਗੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਆ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗੱਡੀ ਤਾਂ ਤੁਸੀਂ ਬੜੀ ਵਾਰ ਦੇਖੀ ਹੋਣੀ ਹੈ, ਲੇਕਿਨ ਅਸੀਂ ਇਹ ਗੱਡੀ ਨੂੰ ਇਸ ਕਰਕੇ ਦਿਖਾ ਰਹੇ ਹਾਂ ਕਿ ਅੱਜ ਚੋਰ ਨੇ ਪਿੱਛੋਂ ਇਹਦਾ ਸਾਰਾ ਸਮਾਨ ਖੋਲ੍ਹ ਲਿੱਤਾ ਸੀ, ਜੋ ਕਿ ਇਹਨਾਂ ਨੇ ਚੋਰ ਵੀ ਫੜਿਆ ਹੋਇਆ ਹੈ ਤੇ ਚੋਰ ਵੀ ਦਿਖਾਣੇ ਆ ਤੁਹਾਨੂੰ। ਚੋਰ ਨੇ ਜਿੰਨਾ ਇੱਥੇ ਦਾ ਪਿੱਤਲ ਦਾ ਸਮਾਨ ਸੀ, ਸਾਰਾ ਖੋਲ੍ਹ ਲਿੱਤਾ ਸੀ। ਤੇ ਜੇ ਇਹਨਾਂ ਨੂੰ ਕੋਈ ਫੋਨ ਮਾਰਦਾ ਕਿ ਸਾਡੇ ਇੱਥੇ ਅੱਗ ਲੱਗੀ ਏ, ਜੇ ਇਹ ਪਹੁੰਚਦੇ ਉੱਥੇ, ਗੱਡੀ ਪਹੁੰਚਦੀ ਤੇ ਇਹਨਾਂ ਨੇ ਦੇਖਣਾ ਸੀ ਪਿੱਛੇ ਕੋਈ ਸਮਾਨ ਹੀ ਨਹੀਂ। ਇਹਨਾਂ ਨੇ ਪਾਣੀ ਪੂਣੀ ਜਿੱਥੋਂ ਭਰਦੇ ਨੇ, ਜਿੰਨਾ ਪਿੱਤਲ ਦਾ ਸਮਾਨ ਚੋਰ ਨੇ ਸਾਰਾ ਖੋਲ੍ਹ ਲਿੱਤਾ ਸੀ। ਚੋਰ ਨੂੰ ਤੁਹਾਨੂੰ ਦਿਖਾਣ ਜਾ ਰਹੇ ਹਾਂ ਤੇ ਜਿੰਨਾ ਉਹਨੇ ਸਮਾਨ ਖੋਲ੍ਹਿਆ ਸੀ ਤੇ ਆਪਾਂ ਤੁਹਾਨੂੰ ਦਿਖਾਣ ਜਾ ਰਹੇ ਹਾਂ, ਤੁਸੀਂ ਦੇਖਣਾ। ਆਹ ਦੇਖੋ ਜੀ, ਚੋਰ ਜਿਨ੍ਹਾਂ ਨੇ ਕਿ ਸਾਰਾ ਸਮਾਨ ਖੋਲ੍ਹ ਲਿੱਤਾ ਸੀ, ਇਹਨਾਂ ਨੇ ਫੜਿਆ। ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਚੋਰ ਆ ਸਾਰੇ ਇਹਦੇ ਔਜ਼ਾਰ ਨੇ ਤੇ ਆ ਜਿਹੜਾ ਸਮਾਨ ਫੜਿਆ ਆਪਾਂ ਇਹਨਾਂ।
ਜੀ, ਪਹਿਲਾਂ ਬਾਥਰੂਮ ਦੇ ਬਹਾਨੇ ਇੱਥੇ ਆਇਆ ਜੀ, ਇਹ ਬਾਹਰ ਗੇੜਾ ਗੂੜਾ ਮਾਰਦਾ ਰਿਹਾ ਜੀ।
ਕਿੰਨੇ ਵਜੇ ਦੀ ਗੱਲ ਹੈ ਅੱਜ?
ਇਹ ਹੁਣ ਇੱਕ ਅੱਧਾ ਕੁ ਘੰਟਾ ਹੋਇਆ ਜੀ ਹਜੇ।
ਅੱਛਾ ਜੀ।
ਤੇ ਇਹ ਗੇੜਾ ਗੂੜਾ ਮਾਰਦਾ ਸੀ, ਅੰਦਰ ਬਾਹਰ ਜਾਂਦਾ ਸੀ, ਦੋ ਕੁ ਨਟ ਖੋਲ੍ਹ ਕੇ ਫੇਰ ਅੰਦਰ ਬਾਹਰ ਗੇੜਾ ਕੱਢ ਦਿੰਦਾ ਸੀਗਾ ਜੀ ਇਹ।
ਅੱਛਾ ਜੀ।
ਉਸ ਤੋਂ ਬਾਅਦ ਇਹਨੇ ਮੁੱਕਰ ਗਿਆ, ਕਹਿੰਦਾ ਮੈਂ ਬਾਥਰੂਮ ਕਰਨ ਆਇਆ ਸੀਗਾ। ਜਦੋਂ ਇਹਦਾ ਗੱਲਬਾਤ ਕਰੀ ਇਹਦੇ ਨਾਲ, ਇਹਨੇ ਦੱਸਿਆ, ਕਹਿੰਦਾ ਵੀ ਮੇਰੇ ਨਾਲ ਦੋ ਬੰਦੇ ਸੀਗੇ, ਇਹ ਭੱਜ ਗਿਆ ਸੀਗਾ ਸਾਈਕਲ ਲੈ ਕੇ, ਇਹਨੂੰ ਜੀਟੀਬੀ ਮਾਰਕੀਟ 'ਚੋਂ ਫੜ ਕੇ ਲੈ ਕੇ ਆਏ ਆ। ਮੁੜ ਕੇ ਫਿਰ ਇਹਨੇ ਦੱਸਿਆ ਜੀ ਸਮਾਨ ਕਿੱਥੇ ਪਿਆ, ਫਿਰ ਇਹਨੇ ਸਮਾਨ ਕੱਢ ਕੇ ਵੀ ਦਿੱਤਾ ਜੀ, ਆਪਣੇ ਹੱਥੀਂ ਆਪ ਕੱਢ ਕੇ ਦਿੱਤਾ ਜੀ।
ਇੱਥੋਂ ਲੈ ਗਏ ਸੀ?
ਗਰਿੱਲ ਤੋੜ ਕੇ ਇਹਨੇ ਗੱਡੀ ਦੇ ਪਿੱਛੋਂ ਹੋਸਿੰਗ ਪਾਈਪ ਦੇ ਸਾਰਾ ਸਿਸਟਮ ਖੋਲ੍ਹਿਆ, ਪਿੱਤਲ ਦਾ ਸਿਸਟਮ ਹੁੰਦਾ ਸਾਰਾ ਜੀ ਇਹ।
ਅੱਛਾ ਜੀ।
ਇਹ ਬ੍ਰਾਂਚਾਂ ਸਾਰੀਆਂ ਪਿੱਤਲ ਦੀਆਂ ਹੁੰਦੀਆਂ ਜੀ। ਇਹਨੇ ਗਰਿੱਲ ਤੋੜ ਕੇ ਜੀ ਸਾਰਾ ਪਿੱਛੋਂ ਸਮਾਨ ਕੱਢ ਲਿਆ ਜੀ। ਅੱਛਾ। ਉਹ ਫਿਰ ਅੱਗੇ ਜਾਣ ਦੀ ਬਜਾਏ ਇਹ ਪਿੱਛੋਂ ਹੀ ਨਿਕਲਣ ਲੱਗਿਆ ਸੀ। ਇਹ ਉਹ ਦੂਆ ਇਹਦੇ ਨਾਲ ਦਾ ਭੱਜ ਗਿਆ ਜੀ, ਇਹ ਇਕੱਲਾ ਫੜਿਆ ਗਿਆ। ਇਹਨੂੰ ਜੀਟੀਬੀ ਮਾਰਕੀਟ ਚੋਂ ਫੜ ਕੇ ਲੈ ਕੇ ਆਏ ਹਾਂ ਅਸੀਂ ਦੁਬਾਰਾ। ਹੁਣ ਆ ਕੇ ਇਹ ਮੰਨਿਆ ਵੀ ਹਾਂ, ਮੈਂ ਖੋਲ੍ਹਿਆ ਸੀ ਸਮਾਨ।
ਪੁਲਿਸ ਥਾਣੇ ਕੰਪਲੇਂਟ ਲਿਖਾਤੀ?
ਥਾਣੇ ਹਾਂ ਜੀ, ਲੈ ਕੇ ਗਏ ਸੀਗੇ ਜੀ ਇਹਨੂੰ।
ਤੇ ਨਾਲ ਦੇ ਦੋ ਪਕੜੇ ਗਏ?
ਇਹ ਉਹ ਦੱਸ ਨਹੀਂ ਰਿਹਾ ਜੀ ਇੱਕ ਕਿੱਥੇ ਆ ਜੀ ਇਹ। ਅੱਛਾ। ਉਹ ਆ ਜਾਊਗਾ ਜੀ ਡਿੱਕੇ, ਕੋਈ ਗੱਲ ਨਹੀਂ।
ਇਹ ਦੱਸਿਆ ਕਿੱਥੇ ਦਾ ਰਹਿੰਦਾ?
ਇਹਦਾ ਰਾਮ ਸਾਗਰ ਨਾਮ ਹੈ ਜੀ ਇਹਦਾ।
ਅੱਛਾ।
ਰਹਿੰਦਾ ਇੱਥੇ ਹੀ ਕਿਤੇ ਰਹਿੰਦਾ, ਖਾਲਸਾ ਪੰਪ ਦੀ ਬੈਕ ਸਾਈਡ ਰਹਿੰਦਾ ਜੀ ਕਿਧਰੇ। ਇਹਦਾ ਇਹੀ ਕੰਮ ਹੈ, ਇਹਨਾਂ ਨੇ ਔਜ਼ਾਰ ਰੱਖੇ ਹੋਏ ਆ ਜੀ ਆ ਸਾਰੇ।
ਇਹ ਦਿਨ ਦੁਪਹਿਰੇ ਚੋਰੀਆਂ ਹੀ ਕਰਦੇ ਆ ਜੀ, ਕੋਈ ਪਿੱਤਲ ਦਾ ਹੋਵੇ। ਪਹਿਲਾਂ ਵੀ ਸਾਡੀ ਗੱਡੀ ਦਾ ਸਮਾਨ ਇੱਕ ਚੋਰੀ ਹੋ ਗਿਆ ਸੀਗਾ ਜੀ। ਉਹ ਕੀ ਪਤਾ ਇਹ ਵਾਰਦਾਤਾਂ ਹੀ ਕਰਦੇ ਹੋਣ ਜੀ।
ਇਹਨੇ ਆਹ ਗ੍ਰਿਲ ਤੋੜ ਕੇ ਇੱਧਰੋਂ ਆਇਆ।
ਫਾਇਰ ਟੈਂਡਰ ਦੀ ਬੈਕ ਸਾਈਡ ਤੇ ਉਹ ਇਹਨੇ ਸਮਾਨ ਤਾਰਿਆ ਸਾਰਾ।
ਆਹ ਗ੍ਰਿਲ ਤੋੜੀ ਇੱਥੇ ਤੇ ਆਹ ਦੇਖੋ ਜੀ, ਇੱਥੋਂ ਸਮਾਨ ਖੋਲ੍ਹਿਆ ਨੇ ਸਾਰਾ। ਆਹ ਸਮਾਨ ਖੋਲ੍ਹਿਆ ਸਾਰਾ। ਆਹ ਇੱਧਰੋਂ ਦੇਖੋ।
ਇਹ ਪਿੱਤਲ ਦੀਆਂ
ਪਿੱਤਲ ਦੀਆਂ ਬਹੁਤ ਜ਼ਿਆਦਾ। ਪਰਲੇ ਪਾਸੇ ਆਹ ਨਟ ਖੁੱਲ੍ਹੇ ਦੇਖ ਰਹੇ ਹੋ ਤੁਸੀਂ।
ਪਰਲੇ ਪਾਸੇ
ਉਹ ਪਿੱਛੇ ਵੀ ਨਟ ਨੇ।
ਉਧਰ ਖੋਲ੍ਹਣ ਦੀ ਕੋਸ਼ਿਸ਼ ਕਰਦੇ।
ਆਹ ਸਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਆ ਨਟ ਵੀ।
ਆਹ ਗ੍ਰਿਲ ਤੋੜ ਕੇ ਤੇ ਇੱਧਰ ਦੀ ਆਇਆ।
ਆ ਇਹਨਾਂ ਆ ਕੀ ਕਹਿਣਾ ਤੁਹਾਡਾ?
ਸਰ, ਇਹ ਪਿੱਛੋਂ ਆਇਆ, ਦੇਖੋ ਇੱਥੇ ਕੋਈ ਜਗ੍ਹਾ ਨਹੀਂ ਹੈਗੀ ਬਾਥਰੂਮ ਕਰਨ ਦੀ, ਪਿੱਛੇ ਪਾਈਪਾਂ ਪਈਆਂ ਨੇ। ਇਹ ਸਾਡੀ ਫਾਇਰ ਦੀ ਗੱਡੀ ਹੈ ਮੇਨ। ਹੁਣ ਸ਼ਹਿਰ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਇਹ ਜ਼ਿੰਮੇਵਾਰ ਹੈ ਇਸ ਚੀਜ਼ ਦਾ, ਕਿਉਂਕਿ ਇਸ ਗੱਡੀ ਨੂੰ ਠੀਕ ਕਰਾਉਣਾ ਪੈਣਾ ਸਾਨੂੰ, ਕਿਉਂਕਿ ਪਾਣੀ ਦਾ ਜੋ ਮੇਨ ਮਕਸਦ ਹੈ, ਅਸੀਂ ਇੱਥੋਂ ਹੀ ਪਾਣੀ ਚੱਕਦੇ ਹਾਂ ਸਾਰਾ। ਪਾਈਪ ਲਾਈਨ ਆ ਜਿਹੜੀ, ਇਹ ਮੇਨ ਹੈ ਸਾਡੀ ਫਾਇਰ ਟੈਂਡਰ ਦੀ, ਤੇ ਲੋਕਾਂ ਨੂੰ ਇਹਦਾ ਕੋਈ ਮਤਲਬ ਨੁਕਸਾਨ ਹੋ ਸਕਦਾ ਅਗਰ ਕਿਤੇ ਅੱਗ ਲੱਗਦੀ ਹੈ, ਕਿਉਂਕਿ ਅਸੀਂ ਤਾਂ ਬੇਧਿਆਨ।
ਕਿੰਨਾ ਕੁ ਟਾਈਮ ਇਹਨੂੰ ਲੱਗ ਜੂ ਠੀਕ ਕਰਨ ਨੂੰ?
ਸਰ, ਸਾਨੂੰ ਤਾਂ ਜਲਦੀ ਤੋਂ ਜਲਦ ਕਰਾਉਣਾ ਹੀ ਪੈਣਾ ਨਾ।
ਅੱਛਾ।
ਕਿਉਂਕਿ ਹਾਂਜੀ, ਇਹ ਤਾਂ ਅਸੀਂ ਬਚਾਅ ਹੋ ਗਿਆ ਜੀ, ਇਹਨੇ ਤਾਂ ਦੂਜੇ ਵੀ ਤਾਰ ਲੈਣੇ ਸੀ ਨਾਲ। ਇਹ ਤਾਂ ਸਾਡੀ ਗਾਰਡ ਡਿਊਟੀ ਸੀਗੀ ਬੰਦੇ ਦੀ।
ਗੁਰੂ ਅਮਰਦਾਸ ਮਾਰਕੀਟ ਤੋਂ ਫੜ ਕੇ?
ਹਾਂਜੀ, GT market ਚੋਂ ਫੜਿਆ ਜੀ ਇਹਨੂੰ। ਉਹ ਤਾਂ ਸਾਡੀ, ਹਾਂ, ਫਾਇਰ ਸਾਡੇ ਬੰਦੇ ਦੀ ਡਿਊਟੀ ਸੀਗੀ, ਗਾਰਡ ਡਿਊਟੀ, ਉਹਨੇ ਦੇਖ ਲਿਆ ਇਹਨੂੰ, ਤਾਂ ਕਰਕੇ ਜੀ। ਜੇ ਅਗਰ ਗਾਰਡ ਡਿਊਟੀ ਨਾ ਕਰਦਾ ਹੋਵੇ ਕੋਈ ਤਾਂ।
ਸਮਾਨ ਇਹਨੇ ਆ ਜਿਹੜਾ ਲੈ ਕੇ ਭੱਜ ਗਿਆ ਸੀ?
ਹਾਂਜੀ, ਇਹ ਫੜ ਕੇ ਲਿਆਂਦਾ ਜੀ, ਫਿਰ ਇਹ ਆਹ ਪਾਈਪ ਪਿਆ ਜੀ ਇੱਧਰ, ਇਹ ਪਾਈਪ ਚੋਂ ਇਹਨਾਂ ਨੇ ਕੱਢਿਆ ਜੀ।
ਇਹ ਦੋ ਜਣੇ ਨੇ ਜੀ,
ਇੱਕ ਭੱਜ ਗਿਆ ਜੀ ਇਹ।
ਵੀ ਸੀਗੀ। ਤੇ ਮੈਨੂੰ ਨਾ ਆਵਾਜ਼ ਆਈ ਜਾਂਦੀ ਸੀ ਕਿਸੇ ਚੀਜ਼ ਦੀ, ਜੇ ਕੋਈ ਠੋਕਰ ਲੱਗਦੀ ਪਈ ਕਿਸੇ ਚੀਜ਼ ਦੀ, ਤੇ ਉਹ ਛੋਟੀ ਜਿਹੜੀ ਚਾਬੀ ਹੁੰਦੀ ਨਾ ਰੈਂਚ ਟਾਈਪ, ਉਹ ਸੀ ਇਹਦੇ ਹੱਥ ਵਿੱਚ। ਮੈਂ ਜਦੋਂ ਇੱਥੋਂ ਆਇਆ, ਇਹਨੇ ਰੈਂਚ ਫੜ ਕੇ ਇੱਥੇ ਸੱਟਤਾ ਨਾਲ, ਇੱਥੋਂ ਬਾਅਦ 'ਚ ਚੱਕ ਲਿਆ ਸੀ। ਤੇ ਮੈਨੂੰ ਕਹਿੰਦਾ ਮੈਂ ਬਾਥਰੂਮ ਕਰਨ ਆਇਆ। ਮੈਂ ਕਿਹਾ ਬਾਥਰੂਮ ਵਾਲੀ ਜਗ੍ਹਾ ਹੈ ਨਹੀਂ। ਮੈਂ ਇਹਨੂੰ ਫੜਿਆ, ਅੰਦਰ ਲੈ ਕੇ ਗਿਆ ਦਫ਼ਤਰ, ਪੁੱਛਗਿੱਛ ਕੀਤੀ। ਉਸ ਤੋਂ ਬਾਅਦ ਇਹਨੇ ਸਾਈਕਲ ਚੱਕਿਆ, ਨਾਲ ਦੇ ਨਾਲ ਭੱਜ ਗਿਆ। ਉਸ ਤੋਂ ਬਾਅਦ ਸਾਡੇ DO ਸਾਹਿਬ ਪਿੱਛੇ ਗਏ, ਮੋਟਰਸਾਈਕਲ ਲੈ ਕੇ ਆਂਦੇ, ਉੱਥੋਂ GTB market ਤੋਂ ਲੈ ਕੇ ਆਏ ਇਹਨੂੰ। ਉਸ ਤੋਂ ਬਾਅਦ ਪੁੱਛਗਿੱਛ ਕੀਤੀ, ਪਹਿਲਾਂ ਮੰਨਦਾ ਨਹੀਂ ਸੀ, ਬਾਅਦ ਵਿੱਚ ਕਹਿੰਦਾ ਨਹੀਂ, ਇਹਦੇ ਪੈਪ ਦੇ ਵਿੱਚ ਪਏ ਨੇ। ਜਦੋਂ ਪਿਆਰ ਨਾਲ ਪੁੱਛਿਆ ਨਾ ਦੱਸਤਾ, ਆਪੇ ਕੱਢ ਕੇ ਦਿੱਤੇ ਹੀ ਇਹਨੇ। ਤੇ ਉਸ ਤੋਂ ਬਾਅਦ ਇਹਦੇ ਨਾਲ ਦਾ ਜਿਹੜਾ ਬੰਦਾ ਸੀਗਾ ਜੀ, ਉਹ ਭੱਜ ਗਿਆ ਜੀ। ਉਹਦਾ ਨਾਂ ਨਹੀਂ ਦੱਸ ਰਿਹਾ ਕੌਣ ਸੀਗਾ ਕੌਣ ਨਹੀਂ ਗਾ ਜੀ।
ਲਿਆਓ ਸਾਡੀ ਕਾਰ ਮੈਂ ਹੁਣ।